ਸਮਰਾਲਾ ਨਗਰ ਕੌਂਸਲ ਸਮਰਾਲਾ ਦੀ ਹਦੂਦ ਵਿੱਚ ਵੜਦਿਆਂ ਹੀ ਖਤਰਾ ਮਹਿਸੂਸ ਹੋਣ ਲੱਗਦਾ ਹੈ ਕਿ ਕੋਈ ਵੀ ਹਾਦਸਾ ਵਾਪਰ ਸਕਦਾ ਹੈ ਜਾਂ ਕਿਸੇ ਦੀ ਜਾਨ ਜਾ ਸਕਦੀ ਹੈ। ਇਹ ਸਭ ਨਗਰ ਕੌਂਸਲ ਦੀ ਨਾਲਾਇਕੀ ਦਾ ਸਿੱਟਾ ਹੈ ਕਿ ਸਮਰਾਲਾ ਵਿੱਚ ਪ੍ਰਵੇਸ਼ ਕਰਦਿਆਂ ਹੀ ਇੱਥੋਂ ਦੀਆਂ ਸੜਕਾਂ ਸਵਾਗਤ ਦੀ ਥਾਂ ਮੌਤ ਨੂੰ ਆਵਾਜ਼ਾਂ ਮਾਰਦੀਆਂ ਰਹੀਆਂ ਹਨ। ਖੰਨਾ ਤੋਂ ਸਮਰਾਲਾ ਵੱਲ ਆਉਣ ਵਾਲੇ ਲੋਕ ਰੱਬ-ਰੱਬ ਕਰਕੇ ਇੱਥੋਂ ਗੁਜ਼ਰਦੇ ਹਨ, ਕਿਉਂਕਿ ਥਾਂ-ਥਾਂ ਤੇ ਸੜਕ ਤੇ ਪਏ ਹੋਏ ਟੋਏ ਤੇ ਸੀਵਰੇਜ ਦੀਆਂ ਹੋਲਾਂ ਦੇ ਖੁੱਲ੍ਹੇ ਪਏ ਢੱਕਣ ਮੌਤ ਦਾ ਮੂੰਹ ਬਣ ਕੇ ਲੋਕਾਂ ਨੂੰ ਡਰਾ ਰਹੇ ਹਨ। ਇਸ ਰੋਡ ਦੀ ਬਦਕਿਸਮਤੀ ਇਹ ਹੈ ਕਿ ਦਾਸਤਾਨ ਕੋਈ ਵੀ ਅੱਜ ਤੋਂ ਸ਼ੁਰੂ ਨਹੀਂ ਹੋਈ, ਬਲਕਿ ਇਸ ਰੋਡ ਦੀ ਇਹ ਦੁਰਦਸ਼ਾ ਪਿਛਲੇ ਲੰਬੇ ਸਮੇਂ ਤੋਂ ਇਸੇ ਤਰ੍ਹਾਂ ਬਣੀ ਹੋਈ ਹੈ।
ਹਰਮੀਤ ਸਿੰਘ ਨਾਮ ਹੈ ਜੀ।
ਏਰੀਆ ਕਿਹੜਾ ਕੀ?
ਈਸ਼ਰ ਰਹਿੰਦੇ ਚਲੇ ਕਲੋਨੀ ਚ ਰਹਿੰਦੇ ਜੀ।
ਤੇ ਕੀ ਹੈਗੀ ਹੈ ਸਮੱਸਿਆ ਜਿਹੜੀ ਹੈਗੀ ਹੈ?
ਸਮੱਸਿਆ ਜੀ ਸਾਡੀ ਇਹ ਸਾਹਮਣੇ ਗਲੀ ਦੇ ਹੌਦੀ ਟੁੱਟ ਗਈ, ਦੋ ਵਾਰ ਬਣਾਤੀ ਇਹ, ਹੁਣ ਦੁਬਾਰਾ ਫੇਰ ਟੁੱਟ ਗਈ। ਰੱਖੜੀ ਵਾਲੇ ਦਿਨ ਗੱਡੀ ਸੀ ਆਪਣੇ ਹੱਥੀਂ ਕੱਢੀ ਆ ਵਿੱਚੋਂ ਗਿਰੀ ਹੋਈ।
ਰੱਖੜੀ ਵਾਲੇ ਦਿਨ?
ਹਾਂਜੀ, ਤੇ ਆਮ ਚੱਲਿਆਂ ਦੇ ਰਾਹ 'ਚ ਗੱਡੀ ਫਸ ਗਈ, ਅਸੀਂ ਦੋ ਬੰਦਿਆਂ ਨੇ ਚੱਕ ਕੇ ਬਾਹਰ ਕਰੀ ਤਾਂ ਕੱਢੀ ਆ।
ਨਹੀਂ ਤਾਂ ਬਾਰ-ਬਾਰ ਰਿਪੇਅਰ ਕੀਤੀ ਜਾਂਦੀ ਹੈ ਜੀ।
ਪਤਾ ਨਹੀਂ ਇਹ ਦੁਬਾਰਾ ਬਣਾਈ ਆ, 5-6 ਮਹੀਨੇ ਹੋਏ ਹੋਣਗੇ ਮੈਨੂੰ ਮੈਂ ਇਹਦਾ, ਦੁਬਾਰਾ ਫੇਰ ਟੁੱਟ ਗਈ।
ਕਿੰਨੇ ਕੁ ਸਾਲਾਂ ਤੋਂ ਇਹ ਪ੍ਰੋਬਲਮ ਆ ਰਹੀ ਹੈ, ਕਿੰਨੀ ਕੁ ਦੇਰ ਹੋ ਗਈ?
ਇਹ ਮੇਰਾ ਤੀਜੀ ਵਾਰ ਟੁੱਟ ਗਈ ਜੀ ਇਹ। ਜਦੇ ਹੀ ਤੀਜੀ, ਇਹੀ ਸਮੱਸਿਆ, ਕੋਈ ਹੋਰ ਨਹੀਂ। ਢੱਕਣ ਟੁੱਟਦੇ ਰਹੇ ਨੇ, ਚੇਂਜ ਕਰਤਾ, ਹੁਣ ਤੋਂ ਟਿਕਿਆ ਹੋਇਆ, ਹੁਣ ਸਾਈਡ ਤੋਂ ਟੁੱਟ ਗਿਆ।
ਇਹ ਰੋਡ ਹੈ ਕਿਹੜਾ ਜੀ, ਕਿਹੜਾ ਕਿੱਥੋਂ ਕਿਹੜੇ ਕਿੱਧਰ ਨੂੰ ਜਾਂਦਾ?
ਇਹ ਖੰਨਾ ਰੋਡ ਹੈ, ਸਮਰਾਲੇ ਤੋਂ ਖੰਨੇ ਰੋਡ ਤੇ।
ਤੇ ਹੁਣ ਕੀ ਮੰਗ ਕਰਦੇ ਹੋ?
ਸਾਨੂੰ ਤਾਂ ਇਹੀ ਆ ਵੀ ਮਟੀਰੀਅਲ ਵਧੀਆ ਲਾਉਣ ਜਾਂ ਲੇਬਰ ਜਿਹੜੀ ਬਣਾ ਰਹੀ ਆ ਉਹਨੂੰ ਪੁੱਛਿਆ ਜਾਵੇ ਜਾਂ ਉਹਦੇ ਗਾਰੰਟੀ ਦਿੱਤੀ ਚਾਹੀਦੀ ਆ ਵੀ ਸਾਲ, 6 ਮਹੀਨੇ, 2 ਸਾਲ ਦੀ ਗਾਰੰਟੀ ਦਿੱਤੀ ਚਾਹੀਦੀ ਆ ਵੀ ਇਹਦੇ ਵਿੱਚ ਟੁੱਟਦਾ ਤਾਂ ਤੁਸੀਂ ਜ਼ਿੰਮੇਵਾਰ ਹੋ, ਉਹਨਾਂ ਹੀ ਠੇਕੇਦਾਰਾਂ ਨੂੰ ਦੁਬਾਰਾ ਹੀ ਬਣਾਉਣੀ ਚਾਹੀਦੀ ਆ ਤਾਂ ਕਿ ਮਟੀਰੀਅਲ ਵਧੀਆ ਲਾਉਣ।
ਠੀਕ ਹੈ।
ਹਾਂਜੀ, ਨਾਮ ਦੱਸ ਦਿਓ ਜੀ।
ਸੁਖਵੀਰ ਸਿੰਘ ਆ ਜੀ, ਕਮਲ ਕਲੋਨੀ 'ਚ।
ਕੀ ਪ੍ਰੋਬਲਮ ਆ ਇਹ, ਕਿੰਨੇ
ਪ੍ਰੋਬਲਮ ਤਾਂ ਇਹ ਹੈ ਜੀ, ਲੋਕਾਂ ਦੇ ਉਰੇ ਸੱਟਾਂ ਲੱਗਦੀਆਂ ਨੇ ਬਹੁਤ, ਰੋਜ਼ ਇਹ ਢੱਕਣ ਸੀਵਰੇਜ ਦੇ ਟੁੱਟੇ ਹੀ ਰਹਿੰਦੇ ਨੇ। ਅਜੇ ਹਫਤਾ ਨਹੀਂ ਹੋਇਆ ਰੱਖ ਕੇ ਗਿਆ ਨੂੰ। ਕਮੇਟੀ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਨੂੰ ਕੋਈ ਚੱਜ ਦੇ ਰੱਖ ਦੇਣ, ਨਹੀਂ ਤਾਂ ਲੋਕਾਂ ਦਾ ਸਹਿਯੋਗ ਲੈ ਕੇ, ਜੇ ਪੈਸੇ ਦੀ ਘਾਟ ਆ, ਲੋਕ ਹੈਲਪ ਕਰ ਦੇਣਗੇ ਇਹਨਾਂ ਨੂੰ, ਲੋਕਾਂ ਨੂੰ ਸੱਟਾਂ ਲੱਗਣ ਤੋਂ ਬਚਾ ਲੈਣ ਬਸ। ਇੰਨੀ ਉਹ ਮਿਹਰਬਾਨੀ ਹੋਊਗੀ, ਕਿਸੇ ਦੀ ਜ਼ਿੰਦਗੀ ਨਾ ਜਾਈ ਜਾਵੇ, ਕਿਸੇ ਦੇ ਸੱਟ ਲੱਗਦੀ ਆ, ਪਰਿਵਾਰ ਦਾ ਅਗਲੇ ਦਾ ਨੁਕਸਾਨ ਹੁੰਦਾ ਜੀ। ਰੋਜ਼ ਇੱਕ ਦੋ ਮੋਟਰਸਾਈਕਲ ਵਾਲੇ ਗਿਰਦੇ ਨੇ ਤੇ ਉਹਨਾਂ ਨੂੰ ਚੱਕ ਕੇ ਅਸੀਂ ਪਰੇ ਕਰੀਦਾ ਜੀ।
ਕਿੰਨੇ ਕੁ ਦਿਨਾਂ ਤੋਂ ਆ ਜਿਹੜੀ ਇਹ ਦਿੱਕਤ?
ਇਹ ਜੀ ਦਿਨਾਂ ਤੋਂ ਤਾਂ ਕਈ ਸਾਲਾਂ ਤੋਂ ਹੀ ਚੱਲਦਾ ਰਹਿੰਦਾ, ਰੱਖ ਦਿੰਦੇ ਨੇ, ਫਿਰ ਟੁੱਟ ਜਾਂਦੇ ਨੇ। ਪਤਾ ਨਹੀਂ ਕਮੇਟੀ ਦੇ ਇਹ ਸੀਵਰੇਜ ਦੇ ਜਿਹੜੇ ਢੱਕਣ ਨੇ ਕੌਣ ਬਣਾਉਂਦਾ ਕੌਣ ਨਹੀਂ ਜੀ, ਬਿਲਕੁਲ ਹਲਕੇ ਹੁੰਦੇ ਨੇ, ਜਦੇ ਹੀ ਹਫਤੇ ਦੇ ਵਿੱਚ ਵਿੱਚ ਟੁੱਟ ਜਾਂਦੇ ਨੇ।
ਨਹੀਂ ਫਿਰ ਮਟੀਰੀਅਲ ਦੀ ਘਾਟ ਆ ਕੀ
ਪਤਾ ਨਹੀਂ ਜੀ, ਹੁਣ ਕਮੇਟੀ ਨੂੰ ਪਤਾ ਹੋਊਗਾ, ਸਾਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ ਹੈਗੀ।
ਇਹਦੇ ਸੰਬੰਧ ਕਿਸੇ ਅਧਿਕਾਰੀ ਨੂੰ ਮਿਲਿਆ ਤੁਸੀਂ?
ਬਥੇਰੀ ਵਾਰ ਜੀ, ਆਉਂਦੇ ਨੇ ਅਧਿਕਾਰੀ, ਦੇਖ ਕੇ ਚਲੇ ਜਾਂਦੇ ਨੇ। ਜੇਕਣ ਬਸ ਮੋਟਰਸਾਈਕਲ ਤੇ ਪੈਰ ਲਾਇਆ, ਦੇਖ ਕੇ ਲੰਘ ਜਾਣਾ ਜੀ, ਇਹ ਹੋ ਜਾਊਗਾ ਬਸ ਠੀਕ ਆ ਜੀ।
ਕਾਫੀ ਟਾਈਮ ਤੋਂ ਸਮੱਸਿਆ ਚੱਲ ਰਹੀ ਹੈ।
ਹੁੰਦਾ ਨਹੀਂ ਜੀ, ਕਈ ਬਹੁਤ ਅਸੀਂ ਐਮਸੀਆਂ ਨੂੰ ਸਾਰਿਆਂ ਨੂੰ ਕਹਿ ਕਹਿ ਕੇ ਦੇਖ ਲਿਆ ਜੀ ਬਾਰ-ਬਾਰ, ਕੋਈ
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਜੀ, ਜਿਹੜਾ ਇਹਦੇ 'ਚ ਮਟੀਰੀਅਲ ਵਰਤਿਆ ਜਾਂਦਾ ਇਹਦੀ ਜਾਂਚ ਕਰਾਵੇ ਪ੍ਰਸ਼ਾਸਨ, ਇਹ ਵਧੀਆ ਤਰੀਕੇ ਨਾਲ ਕੋਈ ਹੱਲ ਹੋਵੇ, ਬਾਰ-ਬਾਰ ਲੋਕ ਪਰੇਸ਼ਾਨ ਨਾ ਹੋਣ। ਅੱਧਾ ਰੋਡ ਕਿਸੇ ਦਿਨ ਬੰਦ ਹੋ ਜਾਂਦਾ, ਦੂਜੇ ਪਾਸੇ ਵਾਲਾ ਦੂਏ ਦਿਨ ਬੰਦ ਕਰ ਜਾਂਦੇ ਨੇ ਜੀ, ਇੱਥੇ ਲੋਕ ਪਰੇਸ਼ਾਨ ਹੁੰਦੇ ਨੇ ਬਹੁਤ।
ਠੀਕ ਹੈ।